DNA test ਦੀ ਰਿਪੋਰਟ ਅੱਜ ਆ ਗਈ ਹੈ। ਅੱਜ ਪੁਲਿਸ ਦੀ ਮੌਜੂਦਗੀ ਦੇ ਵਿੱਚ ਜਦੋਂ DNA ਦੀ ਰਿਪੋਰਟ ਖੋਲ੍ਹੀ ਗਈ ਹੈ ਤੇ ਉਹਦੇ 'ਚ ਕਨਫਰਮ ਹੋ ਗਿਆ ਕਿ ਬੇਬੀ ਗਰਲ ਦੇ ਬਾਇਓਲੋਜੀਕਲ ਫਾਦਰ ਸੰਦੀਪ ਸਿੰਘ ਔਰ ਰਮਨਦੀਪ ਕੌਰ, ਜਿਹੜੇ ਕਰਨਾਲ ਤੋਂ ਨੇ, ਉਹੀ ਨੇ। ਅਸੀਂ ਉਹਨਾਂ ਨੂੰ ਬੱਚਾ ਹੈਂਡਓਵਰ ਕੀਤਾ ਜੀ ਔਰ ਸਾਡੇ ਸਾਹਮਣੇ ਉਹਨਾਂ ਨੇ ਇਸ ਗੱਲ ਨੂੰ ਐਕਸੈਪਟ ਕੀਤਾ ਹੈ ਜੀ। ਚਾਹੇ ਉਹ ਬੇਟਾ ਹੋਏ ਚਾਹੇ ਬੇਟੀ ਹੋਏ, ਔਰ ਪਰਮਾਤਮਾ ਦੀ ਇਹ ਦੇਣ ਹੈ ਔਰ ਇਹਨੂੰ ਸਾਨੂੰ ਖੁਸ਼ੀ-ਖੁਸ਼ੀ ਇਹਨੂੰ ਐਕਸੈਪਟ ਕਰਨਾ ਚਾਹੀਦਾ।
DNA report ਆਈ ਹੈ ਜਿਹੜੀ ਉਹਨਾਂ ਦੇ ਪਰਿਵਾਰਕ ਮੈਂਬਰਾਂ ਦੇ ਸਾਹਮਣੇ ਖੋਲ੍ਹੀ ਗਈ, ਪ੍ਰਸ਼ਾਸਨ ਦੇ ਅਧਿਕਾਰੀ ਵੀ ਵਿੱਚ ਮੌਜੂਦ।
SHO ਸਾਹਿਬ ਸੀਗੇ ਜੀ, ਸੋਹਾਣਾ ਦੇ SHO ਸਾਹਿਬ, ਉਹਨਾਂ ਦੇ ਪ੍ਰੈਜ਼ੈਂਸ ਦੇ ਵਿੱਚ ਖੋਲ੍ਹੀ ਸੀ।
DNA report ਚ ਆ ਗਿਆ ਵੀ ਇਹੀ ਪੇਰੈਂਟਸ ਨੇ?
ਬਿਲਕੁਲ ਜੀ, ਉਹਦੇ 'ਚ 100% ਆਇਆ ਕਿ ਵੀ ਇਹ ਪੇਰੈਂਟਸ ਨੇ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Rozana Spokesman. ਪਿਛਲੇ ਦਿਨੀ ਮੋਹਾਲੀ ਦੇ ਸੋਹਾਣਾ ਦੇ ਵਿੱਚ ਇੱਕ ਪ੍ਰਾਈਵੇਟ ਹਸਪਤਾਲ ਦੇ ਵਿੱਚ ਇੱਕ ਬੱਚੇ ਦੀ ਬਦਲੀ ਨੂੰ ਲੈ ਕੇ ਜਿਹੜਾ ਵਿਵਾਦ ਬਣਿਆ ਸੀਗਾ, ਉਸੇ ਨੂੰ ਲੈ ਕੇ ਬਕਾਇਦਾ ਹਰਿਆਣਾ ਦੇ ਜਿਹੜੇ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਕੋਲੇ ਵੀ ਜਿਹੜੀ ਐਪਲੀਕੇਸ਼ਨ ਉਹਨਾਂ ਨੇ ਦਿੱਤੀ ਸੀ। ਉਸ ਤੋਂ ਬਾਅਦ ਮੀਡੀਆ ਦੇ ਵਿੱਚ ਜਿਹੜੀ ਇਹ ਜਾਣਕਾਰੀ ਦਿੱਤੀ ਕਿ ਜਿਹੜਾ ਬੱਚਾ ਬਦਲਿਆ ਗਿਆ, ਇਸ ਨੂੰ ਲੈ ਕੇ ਸੱਚਾਈ ਕੀ ਸੀ। ਬਕਾਇਦਾ ਪ੍ਰਸ਼ਾਸਨ ਵੱਲੋਂ DNA test ਕਰਵਾਇਆ ਗਿਆ। DNA test ਦੀ ਅੱਜ ਰਿਪੋਰਟ ਆ ਚੁੱਕੀ ਹੈ। ਸਾਡੇ ਨਾਲ ਸੂਰੀ ਸਾਹਿਬ ਨੇ। ਕਿਸ ਤਰ੍ਹਾਂ ਉਸ ਤਰ੍ਹਾਂ ਪਹਿਲਾਂ ਮਾਮਲਾ ਕੀ ਹੋਇਆ ਸੀ ਸਾਹਮਣੇ?
ਜਿਸ ਤਰ੍ਹਾਂ ਤੁਸੀਂ ਸਾਰੇ ਜਾਣਦੇ ਹੋ ਕਿ ਇਹਨਾਂ ਨੇ ਬੇਬੀ ਗਰਲ ਇਹਨਾਂ ਦੇ ਡਿਲੀਵਰੀ ਹੋਈ ਸੀਗੀ ਔਰ ਇਹਨਾਂ ਨੇ ਕਿਹਾ ਸੀਗਾ ਕਿ ਸਾਡਾ ਬੱਚਾ ਬਦਲ ਦਿੱਤਾ ਗਿਆ, ਸਾਨੂੰ ਬੇਬੀ ਬॉय ਦਿਖਾਇਆ ਗਿਆ ਸੀਗਾ। ਔਰ ਉਸ ਤੋਂ ਬਾਅਦ ਅਸੀਂ ਇਹਨਾਂ ਨੂੰ ਇੱਕ ਆਲਟਰਨੇਟ ਇਹ ਦੱਸਿਆ ਸੀਗਾ, ਕਨਫਰਮ ਕਰਨ ਲਈ DNA test ਕਰਾਇਆ ਜਾਏ, ਔਰ ਲੇਕਿਨ ਪੁਲਿਸ ਦੀ ਇੰਟਰਵੈਂਸ਼ਨ ਤੋਂ ਬਾਅਦ ਹੀ ਇਹਨਾਂ ਨੂੰ ਰਜ਼ਾਮੰਦੀ ਲਿੱਤੀ ਗਈ ਕਿ ਵੀ DNA test ਕਰਾਇਆ ਜਾਏ ਔਰ DNA test ਦੀ ਰਿਪੋਰਟ ਅੱਜ ਆ ਗਈ ਹੈ। ਅੱਜ ਪੁਲਿਸ ਦੀ ਮੌਜੂਦਗੀ ਦੇ ਵਿੱਚ ਜਦੋਂ DNA ਦੀ ਰਿਪੋਰਟ ਖੋਲ੍ਹੀ ਗਈ ਹੈ ਤੇ ਉਹਦੇ 'ਚ ਕਨਫਰਮ ਹੋ ਗਿਆ ਕਿ ਬੇਬੀ ਗਰਲ ਦੇ ਬਾਇਓਲੋਜੀਕਲ ਫਾਦਰ ਸੰਦੀਪ ਸਿੰਘ ਔਰ ਰਮਨਦੀਪ ਕੌਰ, ਜਿਹੜੇ ਕਰਨਾਲ ਤੋਂ ਨੇ, ਉਹੀ ਨੇ।
ਬਿਲਕੁਲ, ਐਡਾ ਵੱਡਾ ਇਲਜ਼ਾਮ ਲੱਗਿਆ ਸੀਗਾ ਹਸਪਤਾਲ ਦੇ ਉੱਪਰ। ਕਿਤੇ ਨਾ ਕਿਤੇ ਹਸਪੀਟਲ ਨੇ ਵੀ ਸਫਰ ਕੀਤਾ ਇੰਨੇ ਦਿਨ, ਕਿਤੇ ਨਾ ਕਿਤੇ ਬੱਚੇ ਨੇ ਵੀ, ਕਿਉਂਕਿ ਬੱਚੇ ਨੂੰ ਜਿਹੜੀ ਫੀਡ ਨਹੀਂ ਮਾਂ ਨੇ ਦਿੱਤੀ ਗਈ, ਤੇ ਕਿਤੇ ਨਾ ਕਿਤੇ ਕੋਈ ਐਕਸ਼ਨ ਵੀ ਅੱਗੇ ਲਵਾਂਗੇ?
ਮੈਨੇਜਮੈਂਟ ਇਹਦੇ ਉੱਪਰ ਜ਼ਰੂਰ ਗੌਰ ਕਰੇਗੀ ਜੀ। ਇਹ ਬੜਾ ਇੱਕ ਸੀਰੀਅਸ ਐਲੀਗੇਸ਼ਨ ਹੈ ਔਰ ਕ੍ਰਿਮੀਨਲ ਐਂਡ ਡਿਫੇਮੇਸ਼ਨ ਇੱਕ ਆਫੈਂਸ ਹੈ ਇਹਨਾਂ ਦਾ, ਜਿਹੜਾ ਇਹਨਾਂ ਨੂੰ ਨਹੀਂ ਕਰਨਾ ਚਾਹੀਦਾ ਸੀਗਾ, ਔਰ ਇਹਦੇ ਉੱਪਰ ਹੋ ਸਕਦਾ ਮੈਨੇਜਮੈਂਟ ਕੋਈ ਨਾ ਕੋਈ ਐਕਸ਼ਨ ਲੈ ਦੇ।
ਹੁਣ ਬੱਚੇ ਨੂੰ ਅਡਾਪਟ ਕਰ ਲਿਆ ਉਹਨਾਂ ਨੇ, ਮੰਨਦੇ ਵੀ ਸਾਡਾ ਹੀ ਬੱਚਾ ਹੈ?
ਅਸੀਂ ਉਹਨਾਂ ਨੂੰ ਬੱਚਾ ਹੈਂਡਓਵਰ ਕੀਤਾ ਜੀ ਔਰ ਸਾਡੇ ਸਾਹਮਣੇ ਉਹਨਾਂ ਨੇ ਇਸ ਗੱਲ ਨੂੰ ਐਕਸੈਪਟ ਕੀਤਾ ਹੈ ਜੀ।
ਪਰ ਕਿਤੇ ਨਾ ਕਿਤੇ ਇਲਜ਼ਾਮ ਲੱਗੇ ਸੀ ਹਸਪਤਾਲ ਦੇ ਵੀ ਬੱਚਾ ਚੇਂਜ ਕਰਤਾ, ਕਿਉਂਕਿ ਪਹਿਲਾਂ ਮੁੰਡਾ ਦਿਖਾਇਆ ਗਿਆ, ਉਹਨਾਂ ਨੇ ਕਿਹਾ ਸਟਾਫ ਵੱਲੋਂ, ਫਿਰ ਉਹਨਾਂ ਨੇ ਕਿਹਾ ਜੀ ਕੁੜੀ ਹੈ। ਕਿਤੇ ਨਾ ਕਿਤੇ ਬੱਚੇ ਨੇ ਵੀ ਸਫਰ ਕੀਤਾ, ਕਿਉਂਕਿ ਮਾਂ ਨੇ ਦੁੱਧ ਪਿਲਾਉਣ ਤੋਂ ਵੀ ਮਨਾ ਕਰ ਦਿੱਤਾ ਸੀ।
ਬਿਲਕੁਲ ਸਫਰ ਕੀਤਾ ਜੀ। ਸਮਾਜ ਦੇ ਵਿੱਚ ਬੜਾ ਸਟਰੋਂਗ ਮੈਸੇਜ ਥਰੂ ਮੀਡੀਆ ਜਾਣਾ ਚਾਹੀਦਾ ਹੈ ਕਿ ਚਾਹੇ ਉਹ ਬੇਟਾ ਹੋਏ ਚਾਹੇ ਬੇਟੀ ਹੋਏ, ਔਰ ਪਰਮਾਤਮਾ ਦੀ ਇਹ ਜਿਹੜੀ ਦੇਣ ਹੈ ਔਰ ਇਹਨੂੰ ਸਾਨੂੰ ਖੁਸ਼ੀ-ਖੁਸ਼ੀ ਇਹਨੂੰ ਐਕਸੈਪਟ ਕਰਨਾ ਚਾਹੀਦਾ। ਔਰ ਪੇਰੈਂਟਿੰਗ ਕਰਨ ਲੱਗੇ ਕੋਈ ਵੀ ਜੈਂਡਰ ਦੀ ਜਿਹੜੀ ਪਾਰਸ਼ੈਲਿਟੀ, ਉਹ ਸਾਨੂੰ ਬਿਲਕੁਲ ਨਹੀਂ ਰੱਖਣੀ ਚਾਹੀਦੀ, ਔਰ ਕਿਤੇ ਨਾ ਕਿਤੇ ਇਹ ਸ਼ਾਇਦ ਇਹ ਵਜ੍ਹਾ ਇਹਦੇ ਪਿੱਛੇ ਨਜ਼ਰ ਆਉਂਦੀ ਹੈ ਜੀ।
ਇਹ DNA report ਆਈ ਹੈ ਜਿਹੜੀ ਉਹਨਾਂ ਦੇ ਪਰਿਵਾਰਕ ਮੈਂਬਰਾਂ ਦੇ ਸਾਹਮਣੇ ਖੋਲ੍ਹੀ ਗਈ, ਪ੍ਰਸ਼ਾਸਨ ਦੇ ਅਧਿਕਾਰੀ ਵੀ ਵਿੱਚ ਮੌਜੂਦ ਸੀ।
SHO ਸਾਹਿਬ ਸੀਗੇ ਜੀ, ਸੋਹਾਣਾ ਦੇ SHO ਸਾਹਿਬ, ਉਹਨਾਂ ਦੇ ਪ੍ਰੈਜ਼ੈਂਸ ਦੇ ਵਿੱਚ ਖੋਲੀ ਸੀ।
DNA report ਚ ਆ ਗਿਆ ਵੀ ਇਹੀ ਪੇਰੈਂਟਸ ਨੇ?
ਬਿਲਕੁਲ ਜੀ, ਉਹਦੇ 'ਚ 100% ਆਇਆ ਕਿ ਵੀ ਇਹ ਪੇਰੈਂਟਸ ਨੇ।
ਕਿਤੇ ਨਾ ਕਿਤੇ ਹੁਣ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋ ਗਿਆ। ਜਿਹੜੇ ਪੇਰੈਂਟ DNA report ਕਿਉਂਕਿ ਆਨ ਕਰਕੇ ਉਹਨਾਂ ਨੂੰ ਪਤਾ ਲੱਗ ਗਿਆ ਵੀ ਇਹੀ ਪੇਰੈਂਟਸ ਨੇ, ਹੁਣ ਬੱਚੇ ਨੂੰ ਉਹਨਾਂ ਨੇ ਅਡਾਪਟ ਕਰ ਲਿਆ ਹੈਗਾ, ਬੱਚੇ ਨੂੰ ਮਾਂ ਦੀ ਹੁਣ ਗੋਦ ਨਸੀਬ ਹੋਊਗੀ। ਕਿਤੇ ਨਾ ਕਿਤੇ ਹੁਣ ਪੇਰੈਂਟਸ ਨਾਲ ਵੀ ਗੱਲਬਾਤ ਕਰਾਣੇ ਵੀ ਉਹਨਾਂ ਦਾ ਕੀ ਕਹਿਣਾ। ਮੋਹਾਲੀ ਤੋਂ Rozana Spokesman ਭੁਪਿੰਦਰ ਬੱਬਰ।